ਸਟਾਫ ਵਾਲੇ ਸਾਰੇ ਆ ਜਾਓ ਬੇਟਾ, ਆ ਜਾਓ, ਸ਼ਾਬਾਸ਼। ਹਾਂ, ਮਾੜਾ ਨੱਪ ਲਓ ਜੀ ਥੱਲੇ। ਮੈਂ ਫੂਲਾ ਨਾ ਰਹੇ ਬਾਅਦ ਚ। ਹਾਂਜੀ, ਉੱਪਰ ਤਾਂ ਜੀ ਆ ਜਾਓ।
ਮੈਡਮ, ਕੀ ਨਾਮ ਆ ਆਪਣਾ? ਅੱਜ ਤੁਹਾਡੇ ਕਾਲਜ ਦੇ ਵਿੱਚ ਬੂਟੇ ਲਗਾਏ ਗਏ ਨੇ, ਕਿਹੜੀ ਸੰਸਥਾ ਵੱਲੋਂ ਲਗਾਏ ਗਏ, ਕੀ ਕਹਿਣਾ ਚਾਹੋਗੇ?
ਇਹ ਸਾਡੇ ਬਠਿੰਡਾ ਦਿਹਾਤੀ ਪ੍ਰੈਸ ਕਲੱਬ ਵੱਲੋਂ ਲਗਾਏ ਜਾ ਰਹੇ ਨੇ ਜੀ, ਤੇ ਪਹਿਲਾਂ ਵੀ ਅਸੀਂ ਕਾਲਜ ਵਿੱਚ ਕਾਫੀ ਪੌਦੇ ਲਗਾਏ ਨੇ, ਪਰ ਅੱਜ ਉਹਨਾਂ ਵੱਲੋਂ, ਪ੍ਰੈਸ ਵਾਲਿਆਂ ਵੱਲੋਂ ਵੀ ਪੌਦੇ ਸਾਡੇ ਕਾਲਜ 'ਚ ਕਾਫੀ ਲਗਾਏ ਗਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਰੇ ਪਾਸੇ ਜਿਹੜਾ ਰੈਵਨਿਊ ਉਹ ਗ੍ਰੀਨ ਹੋ ਜਾਵੇ। ਬੈਲਟ ਪ੍ਰਸ਼ਾਸਨ ਵੱਲੋਂ ਵੀ ਆਪਾਂ ਨੂੰ ਹੁਕਮ ਹੈ ਸਾਰਿਆਂ ਨੂੰ, ਤੇ ਅਸੀਂ ਸੋਚਦੇ ਹਾਂ ਵੀ ਵੱਧ ਤੋਂ ਵੱਧ ਸਾਡੇ ਕਾਲਜ ਪੌਦੇ ਲਗਾਏ ਜਾਣ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ ਆਮ ਜਨਤਾ ਨੂੰ?
ਅਸੀਂ ਸਾਰੇ ਬੱਚਿਆਂ ਨੂੰ ਵੀ ਪ੍ਰੇਰਨਾ ਦਿੰਦੇ ਰਹਿੰਦੇ ਹਾਂ, ਸਮਾਜ ਨੂੰ ਵੀ, ਵੀ ਜੇ ਪੌਦੇ ਹੋਣਗੇ ਤਾਂ ਹੀ ਸਾਡੀ ਜ਼ਿੰਦਗੀ ਲੰਬੀ ਹੋ ਸਕੂਗੀ। ਇਸ ਕਰਕੇ ਸਾਰੇ ਵੱਧ ਤੋਂ ਵੱਧ ਪੌਦੇ ਲਗਾਓ। ਆਪਣੇ ਬਰਥਡੇ ਤੇ, ਐਨੀਵਰਸਰੀ ਤੇ ਜਾਂ ਚੰਗੇ ਮਾਹੌਲ ਦੇ ਵਿੱਚ ਜਿੱਥੇ ਵੀ ਤੁਹਾਨੂੰ ਮੌਕਾ ਮਿਲੇ, ਤੁਸੀਂ ਉੱਥੇ ਪੌਦੇ ਲਗਾਓ।
ਹਾਂਜੀ ਸਰ, ਆਪਣਾ ਕੀ ਨਾਮ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਜਸਕਰਨ ਸਿੰਘ ਸੀਨੀਅਰ ਸਰਪ੍ਰਸਤ ਪ੍ਰੈਸ ਕਲੱਬ ਦਿਹਾਤੀ ਬਠਿੰਡਾ ਨੂੰ, ਜਿਨ੍ਹਾਂ ਨੇ ਆਪਦਾ ਬਹੁਤ ਹੀ ਰੁਝੇਵਿਆਂ ਚੋਂ ਕੱਢ ਕੇ ਆਏ ਸਾਲ ਦੀ ਤਰ੍ਹਾਂ ਜਿਹੜੀ ਮਾਨਵਤਾ ਦੀ ਸੇਵਾ ਕਰ ਰਹੇ ਆ, ਇਹਨਾਂ ਦਾ ਕੋਈ ਸਾਨੀ ਨਹੀਂ। ਐਵੇਂ ਮਾਨਵਤਾ ਦੀ ਸੇਵਾ ਹੋਣੀ ਚਾਹੀਦੀ ਹੈ। ਅੱਜ ਅਸੀਂ ਪ੍ਰਿੰਸੀਪਲ ਬੀਬਾ ਰਾਜਵਿੰਦਰ ਕੌਰ ਜੀ ਦੇ ਸਹਿਯੋਗ ਦੇ ਨਾਲ ਇਸ ਕਾਲਜ ਦੇ ਵਿੱਚ ਬੂਟੇ ਲਾਏ ਆ। ਸੋ ਉਮੀਦ ਕਰਦੇ ਹਾਂ ਵੀ ਵਾਤਾਵਰਨ ਜਿਹੜਾ ਸਾਫ਼ ਹੋਵੇ ਤੇ ਜਿਹੜਾ ਖਲਾਅ ਜਿਹੜਾ ਵਾਤਾਵਰਨ ਪ੍ਰਤੀ ਪੈਦਾ ਹੋਇਆ, ਉਹ ਦੂਰ ਹੋਵੇ ਜੀ।
ਪਹਿਲਾਂ
ਰੱਬ ਨੂੰ ਮੰਨਦੇ ਪਰ ਜੜ ਵਿਖਾ ਦੇ ਕੇ ਚੱਲ।
ਆਹ ਪਹਿਲਾਂ ਕਹਿੰਦੇ ਨਾ ਉਹ ਰੱਬ ਨੂੰ ਜੜ ਦਿਖ ਜੂਗੀ।
ਨੱਪ ਲਓ ਜੀ ਆਸੇ ਪਾਸੇ ਪੂਰਾ।